ਮਿਆਂਮਾਰ ਅਤੇ ਥਾਈਲੈਂਡ ਦੇ ਵਿੱਚ ਅੱਜ ਭੂਚਾਲ ਨੇ ਕਹਿਰ ਮਚਾ ਕੇ ਰੱਖ ਦਿੱਤਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਸਕਿੰਟਾਂ ਦੇ ਵਿੱਚ ਇੱਕ ਵੱਡੀ ਬਿਲਡਿੰਗ ਢਹਿ ਢੇਰੀ ਹੋ ਗਈ ਤੇ ਉਸ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹੁਣੇ ਜਿਹੜੇ ਇਹ ਲੋਕ ਫਿਰ ਰਹੇ ਨੇ ਧੂੰਏ ਦੀ ਲਪੇਟ ਦੇ ਵਿੱਚ ਆ ਜਾਣਗੇ ਤੇ ਬਿਲਡਿੰਗ ਦੇ ਵਿੱਚ ਜਿਹੜੇ ਲੋਕ ਸਨ ਉਹਨਾਂ ਦੀ ਤਾਂ ਗਿਣਤੀ ਹੀ ਨਹੀਂ। ਬਹੁਤ ਵੱਡਾ ਨੁਕਸਾਨ ਕੀਤਾ ਹੈ ਥਾਈਲੈਂਡ ਦੇ ਵਿੱਚ ਇਸ ਭੂਚਾਲ ਨੇ। ਦੱਸਿਆ ਜਾ ਰਿਹਾ ਹੈ ਕਿ ਸੱਤ ਪੁਆਇੰਟ ਦੋ ਤੀਬਰਤਾ ਵਾਲਾ ਭੂਚਾਲ ਪਹਿਲਾਂ ਆਇਆ ਸੀ ਜਿਹੜਾ ਨੋਟ ਕੀਤਾ ਗਿਆ ਸੀ। ਉਸ ਤੋਂ ਬਾਅਦ ਇਸ ਭੂਚਾਲ ਨੇ ਸੱਤ ਪੁਆਇੰਟ ਸੱਤ ਦੀ ਤੀਬਰਤਾ ਧਾਰਨ ਕਰ ਲਈ, ਜਿਸ ਤੋਂ ਬਾਅਦ ਪੂਰੇ ਥਾਈਲੈਂਡ ਦੇ ਵਿੱਚ ਖਲਬਲੀ ਮਚ ਗਈ। ਤਾਂ ਇਹ ਭਿਆਨਕ ਤਸਵੀਰਾਂ ਨੇ। ਲੋਕ ਇਸ ਧੂਏ ਤੋਂ ਬਚਣ ਦੇ ਲਈ ਭੱਜ ਰਹੇ ਨੇ, ਹਫੜਾ ਦਫੜੀ ਮਚ ਚੁੱਕੀ ਹੈ, ਪਰ ਇਹ ਧੂਆਂ ਸਕਿੰਟਾਂ ਮਿੰਟਾਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਉਸ ਇਲਾਕੇ ਦੇ ਵਿੱਚ ਫੈਲ ਰਿਹਾ ਹੈ। ਤਾਂ ਆਓ ਇਹਨਾਂ ਥਾਈਲੈਂਡ ਵਾਸੀਆਂ ਦੇ ਲਈ ਇੱਕ ਅਰਦਾਸ ਕਰੀਏ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ไปค่ะวิ่งเข้าฝุ่นค่ะ
ถล่มในเจเจหมดว่ายินไปเหมือนกันเฮ้ยคนที่อยู่ตรงนั้นมีใครเป็นอะไรหรือเปล่าเฮ้ยมีใครเป็นอะไรป่ะไม่รู้ตึกโดนกัน
ไปค่ะฝุ่นค่ะรีบวิ่งค่ะ
ตึกถล่มสารนะ
ไปค่ะพี่ วิ่งค่ะ มันฝุ่นค่ะ